ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਬਾਤਰ ਸੈੱਟ ਹੈ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਲਓ ਜੀ, ਵਲੌਗ ਦੀ ਸਟਾਰਟਿੰਗ ਕੀਤੀ ਤੇ ਨਾਲ ਦੀ ਨਾਲ ਜੀ ਅੱਜ ਸੁਖਵਿੰਦਰ ਪਿਉਰੀ। ਇੱਕ ਮਿੰਟ, ਪਹਿਲਾਂ ਉਹਨੂੰ ਮੂਵੀ ਸ਼ੁਰੂ ਕਰਨ ਦੇ, ਪੌਜ਼ ਕਰਨ ਦੇ। ਮੈਂ ਤੜਕੋ ਤੜਕੇ ਵੱਢ ਰਿਹਾ ਸੀ ਕੰਮ, ਮੈਂ ਤਾਂ ਆਪਦੇ ਵਾਲਾ। ਮੈਂ ਤਾਂ ਕੋਈ ਨਾ ਕੋਈ ਦੇਖ ਲਗੇ। ਉਹ ਕਿਤੇ ਰਿਪੋਰਟਾਂ ਨੇ। ਉਹ ਕਿਹੜਾ ਲਾਈ ਜਾਂਦਾ ਓਏ? ਕਿੱਧਰ ਗਿਆ? ਵੱਡਾ ਸ਼ਾਹ ਨਿਕਲ ਗਿਆ। ਓਕੇ, ਲਓ ਜੀ, ਇੱਕ ਕਹਿੰਦਾ ਪਿਜਨ ਆਇਆ ਬੈਠਾ। ਠੀਕ ਹੈ, ਉਹ ਹੈ ਉਹ ਜਿਹੜੀ ਅਮਰੀਕੀ ਉਸਤਾਦ ਨੂੰ ਦਿੱਤੀ ਸੀਗੀ। ਓਹੋ, ਠੀਕ ਹੈ ਜੀ, ਠੀਕ ਹੈ, ਵਧੀਆ। ਤੇਰੇ ਹੱਥ ਨਿੱਘੇ ਪਏ, ਉਹਦੇ ਹੱਥ ਬਾਹਲੇ ਠੰਡੇ ਪਏ ਸੀਗੇ। ਉਹ ਡਲੈਵਲ ਹੈ, ਉਹ ਡਲੈਵਲ ਹੈ। ਓਕੇ ਬਾਬੇ, ਰਿਪੋਰਟਾਂ ਬੰਦੇ ਹੀ ਬਹੁਤ ਆਏ, ਹੁਣ ਤਾਂ ਉੱਠਣਾ ਹੀ ਪਊਗਾ। ਕਿੰਨੇ ਵੱਜ ਗਏ? ਉਹ ਮੈਂ ਤਾਂ ਰੈਂਪੇਜ ਵੇਖਣਾ, ਹੋਰ ਕੀ, ਦੂਜਾ ਮੈਂ ਥੋੜਾ ਵੇਖੂੰਗਾ। ਮੈਂ ਤਾਂ ਮੂਵੀ ਦੇਖੀ ਜਾਂਦਾ ਸੀਗਾ। ਟਾਈਮ ਦੇਖੀ ਕਿੰਨਾ ਹੋ ਗਿਆ?
ਦੇ ਦੇ ਹੋਏ ਇੱਕ ਨਾ ਬਾਹਲਾ ਸਵਾਦ ਹੋਣਾ।
ਤੇ ਹੋਰ ਟਾਈਮ ਹੋ ਗਿਆ ਭਾਈ, 6 ਜਨਵਰੀ ਹੋ ਗਈ ਯਾਰ। ਉਹ ਕਿੱਥੇ ਹੋ ਗਏ ਓਏ? ਦੱਸ ਟਾਈਮ ਦੱਸੋ ਹਟ ਜਾ। 7:30 ਹੋ ਗਏ। 11:40, 11:40, 11:40, 11:40, ਹੁਣ ਉੱਠਦੇ ਆ। ਹੈ, ਇਹ ਤਾਂ ਹੀ ਹੈ ਫਿਰ, ਤੈਨੂੰ ਪਤਾ ਤਾਂ ਹੈ। ਉੱਠ ਗਏ, ਵੱਢ ਗਏ, ਕੋਈ ਕੰਮ ਧੰਦਾ ਹੁਣ ਕਰਾਂ। ਹਾਂਜੀ, ਲੱਗ ਗਈ ਵੀਡੀਓ?
ਲਾਤੀ, ਲਾਤੀ।
ਤੇ ਆ ਗਈਆਂ ਜੀ ਠੱਲਾਂ, ਪੰਜ ਠੱਲਾਂ ਮੰਗਵਾਈਆਂ ਸੀਗੀਆਂ। ਇਹਨਾਂ ਕੋਲ ਤਾਂ ਬੱਚੇ ਬੁੱਚੇ ਐ ਬਾਹਲੇ ਹੋ ਗਏ ਤੇ ਤਾਂ ਕਰਕੇ ਪੰਜ ਠੱਲਾਂ ਇਹਨਾਂ ਤੋਂ ਮੈਂ ਵੀ ਸਾਨੂੰ ਹੀ ਫੜਾਓ, ਅਸੀਂ ਕਰਾਂਗੇ ਪੂਰੀਆਂ।
ਤਾਂ ਵਧ ਗਈਆਂ ਤਾਂ ਹੀ।
ਹਾਂ। ਇਹਨਾਂ ਚੋਂ ਕਿੰਨੇ ਚਾਹੀਦੇ ਮੁੰਡਾ ਤੈਨੂੰ?
ਦੋ ਜੀ।
ਦੋ ਚਾਹੀਦੇ ਤੈਨੂੰ?
ਤੇ ਦੂਜੇ ਦੋ ਉਹ ਤਾਂ ਹਜੇ ਫੇਰ।
ਉਹ ਤਾਂ ਹਜੇ ਫੇਰ
ਸਦੀਆਂ ਨੂੰ ਆਉਣਗੇ ਉਹ ਤਾਂ।
ਤੈਨੂੰ ਹੁਣ ਨਹੀਂ ਦਿੰਦਾ, ਹੁਣ ਤੂੰ ਮੁੜਦਾ ਨਹੀਂ ਹੁੰਦਾ, ਤੈਨੂੰ ਅੱਜ ਜਾਣ ਲੱਗਾ ਦਊਂਗਾ।
ਚੰਗਾ।
ਓਕੇ, ਰਿਪੋਰਟਾਂ ਮੈਂ ਨਿਕਲਿਆ ਬਾਹਰ ਯਾਰ, ਇੱਕ ਆਹ ਕਬੂਤਰ ਜਿਹਾ ਉੱਡਿਆ ਫਿਰਦਾ ਨਾ ਜਿਹੜਾ, ਕਿੱਥੇ ਆਹ?
ਇਹ ਆ ਜਾਂਦਾ ਅਮਰੀਕੀ ਦੀ ਕਬੂਤਰੀ।
ਇਹ ਹੈਗੀ ਆਪਣੀ ਉਹ ਦੂਜੀਆਂ ਸੱਤ ਬਾਜ਼ੀਆਂ ਜੇਤੂ, ਜਿਹੜੀ ਅਮਰੀਕੀ ਨੂੰ ਦਿੱਤੀ ਸੀ ਆਪਣੇ ਉਸਤਾਦ ਨੂੰ।
ਅਮਰੀਕਨ ਨੂੰ, ਅਮਰੀਕਨ ਨੂੰ ਦਿੱਤੀ ਸੀ।
ਹਾਏ, ਓਕੇ। ਲਿਆਓ ਜੀ, ਚਾਬੀ ਲਿਆਂਦੀ ਚੱਕ ਕੇ ਜੀ। ਤੇ ਬੈੱਡ ਖੋਲ ਕੇ ਲਾਈਟਾਂ ਲੂਟਾਂ ਕਰੋ ਬੰਦ ਆਪਣੀਆਂ। ਤੇ ਉਹ ਜਿਹੜੀ ਕਬੂਤਰੀ ਸੀਗੀ, ਉਹ ਵੀ ਕਰਤੀ ਬਈ ਅੰਦਰ ਯਾਰ, ਵਿਚਾਰੀ ਭੁੱਖੀ ਫਿਰਦੀ ਆ ਕੱਲ ਦੀ, ਹਨਾ। ਇਹ ਨਹੀਂ ਪਿੰਡ 'ਚ ਦੇਣ ਦਾ ਫਾਇਦਾ ਹੁੰਦਾ ਕਿਸੇ ਨੂੰ। ਤੁਸੀਂ ਕਹਿੰਦੇ ਹੋ ਅਮਰੀਕੀ ਨੂੰ ਕਬੂਤਰ, ਅਮਰੀਕੀ ਨੂੰ ਵੈਂਗਣ ਦੇ ਦਿਓ, ਅਮਰੀਕੀ ਨੂੰ। ਅਮਰੀਕੀ ਨੂੰ ਰੱਖਣ ਵਾਲਾ ਮੂੰਹ ਹੈਗਾ ਅਮਰੀਕੀ ਦਾ? ਲੈ ਆ ਗਈ ਉੱਡ ਕੇ ਘਰੇ ਗਰੀਬਣੀ ਫੇਰ। ਚਲੋ ਕੋਈ ਗੱਲ ਨਹੀਂ ਯਾਰ, ਤਾੜਤੀ ਅੰਦਰ ਬੈਠੀ ਐ, ਦਾਣੇ ਦੂਣੇ ਖਾ ਲੂਗੀ, ਦਾਣੇ ਪਏ ਆ ਸਾਹਮਣੇ ਟਰੇ 'ਚ, ਤੇ ਪਾਣੀ ਵੀ ਰੱਖ ਦਿਆਂਗੇ ਇਹਦਾ, ਠੀਕ ਹੈ ਕਿ ਨਹੀਂ? ਤੇ ਚੱਲ ਕਰ ਮੁੰਡਾ ਲਾਈਟਾਂ ਲੂਟਾਂ ਬੰਦ ਯਾਰ। ਤੇ ਇਧਰ ਸੁਖਜਿੰਦਰ ਪਿਉਰੀ ਵੀ ਆਇਆ ਹੋਇਆ, ਇਹਨੂੰ ਬਾਰੀਆਂ ਬਣਵਾ ਕੇ ਦੇਣਾ ਖੁੱਡਿਆਂ ਦੀਆਂ। ਤੇ ਮਿਹਨਤੀ ਮੂੰਤੀ ਬਾਹਲੀ ਚੰਗੀ ਮਾਰ ਕੇ ਲਿਆਇਆ ਇਹ। ਕੱਲੇ ਐਸਟੀਮੇਟ ਨਾਲ ਹੀ ਆ ਗਏ ਬਸ ਵੀ ਇੱਥੋਂ ਇੰਨਾ ਵਧਾ ਦਿਓ ਤੇ ਇੱਥੋਂ ਇੰਨਾ ਘਟਾ ਦਿਓ। ਕੋਈ ਲੌਜਿਕ ਨਹੀਂ, ਕੋਈ ਟੈਕਨੀਕਲ ਕੰਮ ਨਹੀਂ ਇਹਨਾਂ ਦਾ। ਚਲੋ ਉਸ ਹਿਸਾਬ ਦੇ ਬਣਾ ਦਾਂਗੇ, ਆਪੇ ਫਿੱਟ ਕਰ ਲਾਂਗੇ ਜਾ ਕੇ ਯਾਰ, ਕੋਈ ਭੰਨ ਕੁੱਟ ਕਰਕੇ। ਨਹੀਂ ਮੀਤੇ ਨੂੰ ਲੈ ਆਵਾਂਗੇ ਨਾਲ, ਠੀਕ ਆ। ਹਾਂ, ਉਹਨੇ ਆਖਣਾ ਨਾ, ਮੀਤਾ ਵੀ ਇੰਚ 2 ਇੰਚ ਦਾ ਤਾਂ ਫਰਕ ਮੰਨਦਾ ਹੀ ਨਹੀਂ ਤੁਹਾਡੇ ਵਾਂਗੂ। ਆ ਕੋਈ ਇੰਚ ਦਾ ਕਿੰਨਾ ਕੁ ਫਰਕ ਹੈ? ਲਓ ਜੀ, ਛੱਡਣ ਲੱਗ ਗਏ ਕਬੂਤਰ। ਮਾਰ ਲਾ, ਜਿਵੇਂ ਤੇਰਾ ਜੀ ਕਰਦਾ ਉਵੇਂ ਕਰ ਲਾ ਬਾਈ, ਕੋਈ ਚੱਕਰ ਹੀ ਨਹੀਂ। ਹਾਂ, ਦੂਸਰਾ ਲਾ, ਮਾਰ ਲਾ, ਮਾਰ ਜਿਵੇਂ ਮਰਜ਼ੀ ਛੱਡ ਲਾ, ਕੋਈ ਦਿੱਕਤ ਨਹੀਂ। ਮਾਰ ਦੇ ਉੱਲਾ, ਮਾਰ ਦੇ, ਜਾਣ ਦੇ, ਚੱਲ ਮਾਰ ਦੇ, ਨਾਲ ਹੀ ਰਲਾ ਦੇ। ਹਾਂ ਹਾਂ, ਉੱਲਾ ਵਾਕਈ ਚੰਗਾ ਮਾਰਿਆ ਮੁੰਡੇ ਨੇ। ਬਾਕੀ ਪਾਣੀ ਪੂਣੀ ਬਾਹਲਾ ਇੱਥੇ ਨਾ, 60-70 ml, ਤਾਂ ਹੀ ਔਖਾ ਹੋ ਕੇ ਨਿਕਲਿਆ।
ਦੋ ਨਾ ਨਾ ਦੋ ਕੁ ਛੱਡਣੇ, ਬੱਚੇ ਤਾਂ ਅਸੀਂ ਕੱਢੇ ਨਹੀਂ। ਹੁਣ ਤੁਸੀਂ ਐਂ ਕਰੋ, ਧੂਈ ਕੰਨੀ ਹੋ ਕੇ ਬਹਿ ਜਾਓ ਬਸ ਨੂੰ, ਮੈਂ ਬੱਚੇ ਆਪੇ ਕੱਢ ਦੇਣਾ ਹੌਲੀ ਹੌਲੀ ਬਾਹਰ। ਤੇ ਬਾਬੇ ਉਧਰ ਛਤਰੀ ਤੇ ਇੱਕ ਬੱਚਾ ਬੰਨ੍ਹਤਾ ਗੁਲਾਬੀ ਢਿੱਡ ਵਾਲਾ ਆਪਣਾ ਲਾਲ ਚੀਨਾ ਜਿਹਾ, ਤੇ ਦੂਜੇ ਬੱਚੇ ਕੱਢਦੇ ਆਪਾਂ ਬਾਹਰ, ਠੀਕ ਆ। ਜਿਹੜੇ ਹੋ ਗਿਆ ਜੀ ਹਰੀ ਬਗਲ ਵਾਲਾ ਲਾਲ ਚੀਨਾ, ਠੀਕ ਆ। ਬਾਈ ਜੀ ਪੁੱਤ ਬਣੇ ਓਏ ਸਿਆਣਾ ਬੇਬੀ, ਬਹਿ ਜਾ ਬਹਿ ਜਾ ਬਹਿ ਜਾ ਕੰਜਰ ਦਿਆ। ਤੇ ਉਸ ਤੋਂ ਬਾਅਦ ਆ ਗਿਆ ਭਾਈ ਸਾਹਿਬ ਆਪਣਾ ਬਗਲ ਟੂਸੇ ਵਾਲਾ ਬੱਚਾ ਲਾਲ ਚੀਨਾ, ਓਕੇ ਹੋ ਗਈ ਰਿਪੋਰਟ ਇਹਨੂੰ ਵੀ ਬਾਹਰ। ਗੁਲਾਬੀ ਟੂਸੇ ਵਾਲਾ ਆਪਣਾ ਉਹੀ ਸ਼ਾਹ ਖੀਰੂਕਾ ਵਾਲਾ, ਇਹ ਵੀ ਛੱਡਤਾ ਬਾਹਰ ਆਪਾਂ। ਚੱਕ ਲਈਏ ਜੀ ਆਪਣੀ ਰੱਤੀ ਗੁਲਾਬੀ ਬਗਲ ਵਾਲੀ ਗੁੜ ਰੰਗੀ, ਜਿਹੜੀ ਇਹਨਾਂ ਦੇ ਪਿੰਡੋਂ ਆਈ ਆ ਪਿਓ ਵਾਂਗੂ, ਇਹ ਵੀ ਛੱਡ ਦਈਏ। ਕੱਢ ਲਈ ਜੀ ਆਪਣੀ ਹਰੇ ਗੁਲਾਬੀ ਟੂਸੇ ਵਾਲਾ ਲਾਲ ਚੀਨਾ ਟੂਸਾਂ ਦਾ ਪੱਠਾ, ਠੀਕ ਆ ਕਿ ਨਹੀਂ? ਚੱਲ ਪੁੱਤ ਬਹਿ ਜਾ ਬਹਿ ਜਾ ਬਹਿ ਜਾ ਜਰਾਨ ਨਾਲ, ਇਹ ਵੀ ਬੈਠ ਗਿਆ। ਤੇ ਹੋਰ ਬੱਚੇ ਕਿਹੜੇ ਰਹਿ ਗਏ ਆਪਣੇ? ਇੱਕ ਆਹ ਹੈਗਾ ਘੋੜੇ ਦਾ ਗੁਲਾਬੀ ਢਿੱਡ ਵਾਲਾ ਕਾਲਾ ਚੀਨਾ, ਇਹਨੂੰ ਵੀ ਛੱਡ ਦਈਏ। ਚੱਲ ਪੁੱਤ ਤੂੰ ਵੀ ਬਹਿ ਜਾ, ਇਹ ਵੀ ਬੈਠ ਗਿਆ। ਉਸ ਤੋਂ ਬਾਅਦ ਰਹਿ ਗਿਆ ਆਪਣਾ ਭਾਈ ਬੱਚਾ, ਕਿਹੜੇ ਦੀ ਗੱਲ ਕਰੀਏ? ਦੋਵੇਂ ਗੁਲਾਬੀ ਬਗਲਾਂ ਕਾਲੀ ਚੀਨੀ। ਚੱਲ ਪੁੱਤ ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ ਸਿਆਣੇ ਬੱਚਾ ਬਹਿ ਜਾ, ਇਹ ਵੀ ਬੈਠ ਗਈ। ਤੇ ਹੋਰ ਕੋਈ ਬੱਚਾ ਦੇਖੇ ਕੱਢਣਾ। ਚੱਲ ਮੈਂ ਤਾਂ ਰਹਿ ਹੀ ਗਈ ਜੀ। ਚੱਲ ਰਾਣੀ ਖੰਡ ਵੀ ਕੱਢ ਦੇ ਬਾਹਰ ਆਪਣੇ, ਸੱਜੀ ਝਾਲਰ ਗੁਲਾਬੀ, ਠੀਕ ਹੈ। ਤੇ ਫਿਰ ਇੱਕ ਹਰੇ ਟੂਸੇ ਵਾਲਾ ਵੀ ਕੱਢ ਹੀ ਦੇਈ, ਕੁਛ ਨਹੀਂ ਹੁੰਦਾ ਯਾਰ, ਠੀਕ ਹੈ ਕਿ ਨਹੀਂ? ਉਹ ਤਾਂ ਕੱਲ ਹੀ ਬਚ ਕੇ ਆਇਆ ਬਹਿਰੀ ਤੋਂ ਵਿਚਾਰਾ, ਕੋਈ ਦਿੱਕਤ ਨਹੀਂ। ਆਇਓ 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 ਆਇਓ, ਓਕੇ, ਬਾਇਆ ਬਾਇਆ ਬਾਇਆ, ਆਇਆ ਆਇਆ ਆਇਆ। ਓ ਜੀ ਪਿੰਡ ਚੱਲਦੇ ਆ ਕੇਰਾਂ ਆਪਾਂ, ਚੋਬਰ ਸਾਹਿਬ ਚਲੋ ਚੱਲ ਗਏ। ਇਹਨੂੰ ਧਵਾਉਣ ਵਾਲਾ ਵੀ ਕੰਜਰ ਦੇ ਨੂੰ। ਹੁਣ ਠੀਕ ਆ ਸਟਾਰਟਿੰਗ ਇਹਦੀ?
ਪੂਰੀ ਹੋ ਗਈ ਉਹ।
ਚੱਲ ਹਾਂ ਸਿੱਧੇ ਚੱਲ ਫਿਰ। ਤੇ ਨਾਲੇ ਉਹ ਸੁਖਜਿੰਦਰ ਨੇ ਬਾਰੀਆਂ ਬਣਾਉਣਾ ਸੀ, ਉਹਦਾ ਮਾੜਾ ਮੋਟਾ ਕਰਦੇ ਆ ਪਾਉਂਦੇ ਸੀਗੇ ਅਸੀਂ ਵੀ ਕੀ ਹਿਸਾਬ ਕਿਤਾਬ ਹੈ।
ਪੇਗ ਲੈ ਲਗੇ ਪੇਗ।
ਹੈਂ ਪੇਗ ਲਾ ਲਓ, ਆਹ ਦਮਣੀ ਵਾਂਗੂ। ਮੋਟਰਸਾਈਕਲ ਖੋਲਤਾ ਜੀ ਘਰੋਂ, ਹੈੱਡ ਖੋਲਤਾ ਮੋਟਰਸਾਈਕਲ ਦਾ, ਇੰਡੀਕੇਟਰ ਉਹ ਸੀਗਾ ਜੀ ਇਹਦਾ, ਕੀ ਕਹਿੰਦੇ ਹੁੰਦੇ ਆਪਣਾ, ਤੁਸੀਂ ਕਰ ਲਓ।
ਲੈ ਬਾਈ ਲੈ, ਤੂੰ ਕਰ ਲੈ ਬਾਈ, ਲੈ ਤੂੰ ਕਰ ਲੈ।
ਹਾਂਜੀ ਆਹ ਹੀ ਕਰਿਆ, ਮੈਂ ਤਾਂ ਵਾਹਵਾ ਕੱਸਤਾ ਸੀਗਾ ਇਹਨੂੰ ਯਾਰ, ਬਸ ਆਈਂ ਕੱਸ ਦੇਂਗੇ ਇਹਨੂੰ, ਠੀਕ ਹੈ, ਓਕੇ ਓਕੇ, ਠੀਕ ਹੈ ਜੀ, ਠੀਕ ਹੈ, ਕੱਸ ਦਿਓ ਜੀ, ਕੱਸ ਦਿਓ, ਕੱਸ ਦਿਓ।
ਊਂ ਨਾ ਤਾਰਾਂ ਤੋੜਦੀ ਭੈਣ ਮਾਂ।
ਉਹੀ ਤਾਂ ਗੱਲ ਹੈ ਕਿ ਵਟੇ ਖਵਾ ਖਵਾ ਕੇ ਤੇ ਜੱਬ ਦੇ। ਚਲੋ ਕੋਈ ਗੱਲ ਨਹੀਂ। ਤੇ ਕੀ ਨਾਂ ਲੈਂਦੇ ਹੁੰਦੇ ਯਾਰ, ਬੱਚੇ ਉਡਾਦੇ ਸੀਗੇ, ਕਾਫੀ ਬੱਚੇ ਉੱਡ ਗਏ ਸੀਗੇ, ਲਗਭਗ 10 ਬੱਚੇ, ਨਹੀਂ ਨਹੀਂ 9 ਬੱਚੇ ਉੱਡੇ ਫਿਰਦੇ ਆ।
ਕਿੱਥੇ ਸਿਰ ਜਿਆ ਇਹਦਾ ਚੱਕੀ।
ਇੱਕ ਤਾਂ ਆ ਜਾਂਦਾ, ਠੀਕ ਆ ਕਿ ਨਹੀਂ? ਇੱਕ ਹੋ ਜਾਂਦਾ, ਦੋ ਦੋ ਆ ਗਏ, ਹਾਂ ਇੱਕ ਆ ਜਾਂਦਾ ਸਾਹਮਣੇ, ਠੀਕ ਹੈ, ਇੱਕ ਆ ਜਾਂਦਾ ਨੀਵਾਂ ਨੀਵਾਂ, ਇੱਕ ਆ ਗਿਆ, ਇੱਕ ਹੋਰ ਕਿੱਥੇ ਆਂਦਾ?
ਉਹ ਕੌਣ ਆਉਂਦਾ ਓਏ? ਉਹ ਮਾਰੀ ਸੂਤ। ਉਹ ਨਿੰਮ ਹੋ ਗਿਆ।
ਨਿੰਮੋ ਹੋ ਗਿਆ, ਹੈ ਹੀ ਨਹੀਂ ਸੀਗਾ ਤਾਂ ਹੀ ਤਾਂ ਨਿੰਮੋ ਹੋ ਗਿਆ।
ਹਾਂ, ਖੱਟੇ ਰੰਗ ਦਾ, ਖੱਟੇ ਰੰਗ ਦਾ ਪਤੰਗ।
ਇੱਕ ਹੋ ਆ ਗਏ ਦੋ, ਬਸ ਫਿਰਦੇ ਰਵਾ ਫਿਰਦੇ, 9 ਦੇ 9 ਫਿਰਦੇ ਮੇਰੇ ਹਿਸਾਬ ਨਾਲ ਤਾਂ। ਕਿਹੜਾ ਗੁੱਡ ਰਿਪੋਰਟਾਂ ਨੇ, ਬੈਰੀ ਬੂਰੀ ਨਾ ਆਈ ਤਾਂ ਤਿੰਨ ਆ ਗਏ ਇਕੱਠੇ ਹੀ ਓਏ।
ਦੋ ਗੋਸ਼ੇ ਦੇ ਆ।
ਇਹ ਦੋ ਗੋਹੇ ਦੇ ਇੱਕ ਆਪਣੇ ਚੋਂ ਤੇ ਨੌ ਫਿਰ ਉੱਚੇ ਲੱਗੇ।
ਚਾਰ ਤਾਂ ਉਹ ਫਿਰਦੇ ਉੱਚੇ ਆ।
ਫਿਰਦੇ ਫਿਰਦੇ ਯਾਰ, ਫਿਰਦੇ ਵਾਹ ਫਿਰਦੇ ਯਾਰ, ਕੁੱਲ ਮਿਲਾ ਕੇ ਸਾਰੇ। It's tea time. Tea ਸਾਡੇ ਕੋਲੇ ਘਟ ਗਈ ਤੇ ਭੈਣ ਖਾਣਾ ਸਮਾਨ ਵੱਧ ਗਿਆ। ਹੋਰ ਬਣਾ ਕੇ ਲਿਆਓ ਜੀ, ਮਾਰ ਤੇ ਜੀ। ਉੱਥੇ ਆ ਗਿਆ ਉਧਰੋਂ ਇਹ ਡੱਬਾ ਬੱਚਾ ਬੈਠ ਚੋਂ?
ਹਾਂ, ਉਹ ਤੇ ਆ ਗਿਆ ਮੈਨੂੰ।
ਇੱਥੇ ਆ ਗਿਆ, ਕੋਈ ਗੱਲ ਨਹੀਂ, ਓਕੇ ਰਿਪੋਰਟਾਂ ਬਾਹਰ। ਤੇ ਕਬੂਤਰ ਉੱਡੇ ਫਿਰਦੇ ਆ, ਚਾਰ ਬੱਚੇ ਬੈਠ ਗਏ ਛੋਟੇ ਸੀ ਜਿਹੜੇ, ਤੇ ਸੱਤ ਰਹਿ ਗਏ। ਦੋ ਹੋ ਜਾਂਦੇ ਨਿੰਮ ਦੇ, ਇੱਕ ਹੋ ਜਾਂਦਾ, ਤਿੰਨ ਚਾਰ ਹੋ ਜਾਂਦੇ, ਪੰਜ ਛੇ ਤੇ ਇੱਕ ਆ ਜਾਂਦਾ ਸੱਤ, ਠੀਕ ਹੈ, ਸੱਤ ਦੇ ਸੱਤ ਪੂਰੇ ਆ। ਉਹ ਕਿਵੇਂ ਰਿਪੋਰਟਾਂ। ਤੇ ਸੁਖਵਿੰਦਰ ਪਿਉਰੀ ਦੇ ਖੁੱਡਿਆਂ ਦੀਆਂ ਬਾਰੀਆਂ ਬਣਾ ਕੇ ਦੇਣੀਆਂ ਸੀ। ਇਹ ਖੁੱਡੇ ਵੀ ਇਹਦੇ ਵਾਹਵਾ ਹੈ। ਕਿੰਨੇ ਦੇ ਆ? 10 ਬਾਈ 20 ਦੇ ਆ। ਹੈਂ? ਉੱਚੇ ਕਿੰਨੇ ਫੁੱਟ ਆ? 30 ਫੁੱਟ ਉੱਚੇ ਨਾ।
ਬਹੁਤ ਐਡੇ ਦਾ ਭਰਾਵਾ ਫਿਰ।
ਨਾ ਨਾ, ਟੱਟੀ ਕੰਨੀ ਇਸ਼ਾਰੇ ਕਰੀ ਜਾਂਦਾ ਤੂੰ।
ਟੱਟੀ ਕਰਕੇ ਦੱਸਦਾ ਮੈਂ।
ਨਾ, ਇਹ ਦਾਦਾ ਵੀ ਟੱਟੀ ਕਰਕੇ
ਐ ਸਰਾਖ ਵਿੱਚ।
ਵੀ ਨਹੀਂ, ਤੂੰ ਇੰਨਾ ਕਿ ਨਹੀਂ ਉਂਗਲ ਕਰ ਸਕਦਾ ਸੀਗਾ, ਤੂੰ ਟੱਟੀ ਕੰਨੀ ਉਂਗਲ ਕਰਤੀ ਪਤੰਦਰ ਦਿਆ। ਚੱਲ ਕੋਈ ਨਾ ਯਾਰ, ਖੁੱਡੇ ਪਾਲੇ ਇੰਨੇ ਹੀ ਬਹੁਤ ਆ ਮੁੰਡੇ ਨੇ। ਬਾਰੀਆਂ ਬੂਰੀਆਂ ਬਣਾਉਣੇ ਮੀਤੇ ਤੋਂ ਕਰਦੇ ਆ ਪਹਿਲਾ। ਵਿਚਾਲੋਂ ਵੀ ਰਹਿਣ ਦੇ, ਉੱਤੋਂ ਹੀ ਮਿਲਦੇ ਬਸ ਬਈ ਗੱਲ ਮੈਂ ਵਿਚਾਲੋਂ ਤਾਂ ਰਹਿਣ ਦੇ, ਕੋਈ ਨਾ।
ਉੱਤੋਂ ਮੈਂ ਲਾ, ਉੱਤੋਂ ਜਮਾ।
ਉੱਤੋਂ ਵੀ ਮਿਣ ਕੇ ਦਿੱਤਾ ਇਹਨੂੰ ਬਾਈ, 24 ਆ ਯਾਰ ਆ।
ਬਾ ਫਿਰ ਠੀਕ ਆ, ਠੀਕ ਆ, ਠੀਕ ਆ।
ਬਸ ਠੀਕ ਆ।
ਤੇ ਦੋਵੇਂ ਚੁੰਡਾ ਵੀ ਦੋਵੇਂ ਪਾਸੇ।
ਦੂਜਾ, ਠੀਕ ਆ, ਇਹ ਲੰਬਾਈ ਮਿਣ ਕੇ ਦੇ ਦੇਣਾ ਆ ਤੱਕ।
ਹਾਂ
ਹਾਂ, ਲੰਬਾਈ ਵੇਖ ਲਾ।
ਇੱਕ ਹਵਾ ਚੱਲੀ ਜਾਂਦੀ, ਖੜਦਾ ਨਹੀਂ ਇੱਥੇ।
ਹੂੰ ਬਾਬਾ
ਬਾਬਾ ਕੰਨ ਕਾਹਦੇ ਨਾਲ ਬਣਾਇਆ ਤੂੰ ਆ? ਹੈ?
50 ਇੰਚ ਆ ਵੇਖ ਕੰਨੀ ਤੋਂ ਇੱਧਰ ਵੇਖ।
ਚਾਕੂ
ਹਾਂ ਹਾਂ।
ਸੱਜਰੀ ਬਣਾਏ ਲਾ ਦੇ, ਸੱਜਰੀ ਬਣਾਏ ਲਾ ਦੇ।
ਪਿਆ।
ਠੀਕ ਹੈ।
ਹਾਂਜੀ,
ਠੀਕ ਹੈ।
ਦੂਜਾ ਗੇਟ ਆਏ ਨਾਲ, ਠੀਕ ਹੈ। ਤੇ ਮਾੜਾ ਮਾੜਾ ਛਿੱਲਣਾ ਹੀ ਪਈ, ਕੋਈ ਗੱਲ ਨਹੀਂ। ਆ 50 ਇੰਚੀ ਆ ਪੂਰਾ।
ਹਾਂ, ਕੋਈ ਚੱਕਰ ਆ 50
ਪੈਸੇ
ਠੀਕ ਹੈ।
ਹੈ।
ਇਹਦਾ 200 ਦਾ ਫਰਕ ਆ ਬਸ ਮਾੜਾ ਜਿਹਾ।
ਸਾਰੇ ਹੈਗੇ ਦਾਰ।
ਬਸ ਠੀਕ ਹੈ। ਹਾਂ, ਬਾਈਟ ਕੀ ਹੈ?
ਤੇ ਆ ਪਹਿਲਾ ਦਿਨ ਮਿਣ ਕੇ ਲੰਬਾਈ।
ਲਓ ਜੀ, ਇਧਰ ਜ਼ੋਰ ਪੈ ਗਿਆ ਜੀ।
ਆ ਵੀ ਮਿੱਤ ਨਹੀਂ ਚੱਲਦਾ ਯਾਰ ਤੂੰ।
ਕੋਈ ਨਾ, ਕੋਈ ਨਾ, ਮਤਲਬ ਟਰੈਕਟਰ ਹੀ ਹੈਗਾ, ਮੈਂ ਚੱਲਣ ਨਹੀਂ ਦਿੰਦਾ ਮੈਨੂੰ।
ਚੱਲਣ ਤੂੰ ਵੀ ਵਿੱਚ।
ਚੱਲ ਦੇਖਦੇ ਆਂ। ਉਹ ਬਾਬੇ, ਉਹ ਕਿੱਡਾ ਮੈਚ ਫਸਿਆ ਪਿਆ ਲੁੱਡੋ ਦਾ। ਦੇਖੋ ਦੇਖੋ, ਹਾਏ ਹਾਏ, ਮੈਨੂੰ ਲੱਗਦਾ ਗਲੀਸ ਕਰੂੰ ਮੈਂ ਤੈਨੂੰ। ਓਏ ਆ ਕੀ ਕਰ ਗਿਆ ਓਏ?
ਇਹ
ਓਏ ਆ ਕੀ ਹੋ ਗਿਆ
ਟੱਕਾ ਆਇਆ ਬਈ, ਤੇਰੇ ਮੋਬਾਈਲ 'ਚ ਹੀ ਫਾਲਟ ਹੈ ਤੇਰਾ ਪੱਕ ਨਹੀਂ।
ਓਏ? ਇਹ ਤਾਂ ਸਾਰੀਆਂ ਪੰਗਾਂ ਖੜੀਆਂ ਸੀਗੀਆਂ ਬਸ ਇੱਕ ਉਹ ਕਿੱਥੋਂ ਚੱਲਿਆ, ਸਾਰਾ ਘੇਰਾ ਕਰਕੇ ਜਿੱਤ ਗਿਆ ਮੈਂ ਪੂਰਾ। ਠੀਕ ਹੈ। ਤੇ ਬਾਬੇ ਲੁੱਡੋ ਹੈ ਤੈਨੂੰ ਵਿੱਚੋਂ ਕੱਢਤਾ ਸੀਗਾ। ਤੇ ਬਾਬੇ ਨਾ ਲੁੱਡੋ ਖੇਡਣ ਦੇ ਚੱਕਰਾਂ 'ਚ ਇੱਕ ਪੱਠੀ ਨਹੀਂ ਦੀਂਦੀ ਆਪਣੀ, ਦੋਵੇਂ ਗੁਲਾਬੀ ਬਗਲਾਂ ਵਾਲੀ ਕਾਲੀ ਚੀਨੀ। ਉਹਨੂੰ ਸੁਖਜਿੰਦਰ ਤਾਂ ਚੜ੍ਹ ਕੇ ਦੇਖੀ ਜਾਂਦਾ। ਚਾਰ ਬੈਠੇ ਐ, ਛੇ ਉੱਡੇ ਫਿਰਦੇ ਐ ਕਿ ਗਿਣੇ ਨਹੀਂ? ਛੇ ਉੱਡੇ ਫਿਰਦੇ, ਇੱਕ ਪੱਠੀ ਹੈ ਨਹੀਂ ਕਾਲੀ ਚੀਨੀ, ਦੋਵੇਂ ਗੁਲਾਬੀ ਬਗਲਾਂ ਵਾਲੀ, ਉਹ ਨਹੀਂ ਦਿਖ ਰਹੀ ਕਿੱਧਰ ਗਈ ਯਾਰ ਬਾਬੇ। ਚਲੋ ਦੇਖਦੇ ਆ ਕੀ ਬਣਦਾ, ਦੱਸਦੇ ਆ ਫਿਰ ਤੁਹਾਨੂੰ। ਛੀਆਂ ਚੋਂ 1 2 3 4, ਚਾਰ ਤਾਂ ਆ ਗਏ ਖੰਡ, ਠੀਕ ਹੈ। ਤੇ ਚਾਰੇ ਹੋ ਗਏ। ਤੇ ਝਾਲਰ ਵਾਲੀ ਇੱਕ ਫਿਰਦੀ ਹੈ ਇੱਥੇ ਤੇ ਇੱਕ ਟੂਸੇ ਵਾਲਾ ਪਾਸੇ ਜਾਂਦਾ, ਠੀਕ ਹੈ ਕਿ ਨਹੀਂ? ਤੇ ਬਸ ਫਿਰ ਇੱਕ ਉਹੀ ਹੈ ਨਹੀਂ ਕਾਲੀ ਚੀਨੀ, ਦੋਵੇਂ ਗੁਲਾਬੀ ਬਗਲਾਂ ਵਾਲੀਆਂ। ਲਓ ਜੀ, ਲਾਈ ਜਾਂਦੇ ਇੱਕ ਬੱਚਾ। ਮੈਂ ਕੱਲੇ ਹਰੇ ਟੂਸੇ ਵਾਲਾ ਲਾ ਦੇ, ਭੈਣ ਦਾ ਲਗੜਾ ਇਹ ਕਿੱਥੇ। ਕੋਈ ਨਾ ਕੋਈ ਨਾ, ਬਸ ਹੁਣ ਲਾ ਲੂਗਾ, ਹੁਣ ਲਾ ਲੂਗਾ।
ਮੈਂ ਲੈ ਜੂਗਾ, ਲੈ ਜੂਗਾ, ਲੈ ਜੂਗਾ, ਲੈ ਜੂਗਾ, ਲੈ ਜੂਗਾ। ਲੈ ਹਟਿਆ। ਚਲੋ ਕੋਈ ਗੱਲ ਨਹੀਂ, ਹੋ ਜਾਂਦੀ ਬਾਅਦ ਘਾਟ ਐ ਤਾਂ। ਬਹਿ ਗਿਆ, ਫੇਰ ਬਹਿ ਗਿਆ। ਹਾਂ, ਹੁਣ ਲੈ ਜੂਗਾ, ਹੁਣ ਲੈ ਜੂਗਾ, ਹੁਣ ਲਾ ਦੀ। ਹੁਣ ਲੈ, ਹੁਣ ਜੇ ਨਾ ਲਿਆ ਫੇਰ ਬਸ। ਚੱਲ ਕੋਈ ਨਾ, ਤੂੰ ਉਹ ਕਰ ਦਿੰਦਾ ਉਹਨੂੰ ਹਨਾ, ਧੱਕੇ ਨਾਲ ਵਿੱਚ ਸਿੱਟਣ ਨੂੰ ਕਰਦਾ ਉਹਦੇ ਹਨਾ। ਲੈ ਹੁਣ ਧੱਕੇ ਨਾਲ ਵਿੱਚ ਨਾ ਸਿੱਟੀ, ਨੀਵਾਂ ਕਰੇ, ਸਾਰੀ ਛਤਰੀ ਵਿੱਚ ਵਾੜੀ। ਚਲੋ ਆਓ ਆਓ। ਇਹ ਤਾਂ ਆ ਟਿਆ ਭੈਣ ਦਾ, ਇਹ ਆਪ ਹੀ ਚੰਦਰਾ ਇਹ। ਆਇਆ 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 ਆਇਆ। ਨਾ ਲੈਣ ਦੇ ਯਾਰ, ਛਤਰੀ ਭੜਕਾ ਤੂੰ। ਨਹੀਂ ਲੈਂਦਾ, ਨਾ ਲੈਣ ਦੇ। ਕੋਈ ਨਾ ਯਾਰ, ਖੁਦ ਬੱਚੇ ਭਾਉਣ ਵਾਲੇ ਆਈ ਯਾਰ। ਇੱਕ ਝਾਲਰ ਵਾਲੀ, ਝਾਲਰ ਵਾਲੀ ਤਾਂ ਬਾਹਲੀ ਬੜੀ ਫਿਰਦੀ ਆ, ਉਹ ਜਾਂਦੀ ਓਏ ਝਾਲਰ ਵਾਲੀ। ਉਦੋਂ ਤੇ ਘੋੜੇ ਮੂੰਹਾਂ ਭੈਣ ਦਾ ਕੰਮ ਤਾਂ ਪੂਰਾ ਵਿਚਰਿਆ ਪਿਆ। ਲਓ ਜੀ, ਆ ਗਏ ਇਧਰਲੇ ਪਾਸੇ ਤੇ ਗੁਲਾਬੀ ਬਗਲਾਂ ਵਾਲੀ ਆ ਗਈ ਸੇਵਕ ਕੇ ਘਰ ਕੰਨੀ। ਮੋਹ ਬਾਹਲਾ ਕਰਦੇ ਸੇਵਕ ਦੇ ਕਬੂਤਰ, ਪਤਾ ਨਹੀਂ ਕੀ ਗੱਲ ਐ, ਇੱਧਰ ਨੂੰ ਆ ਜਾਂਦੇ ਆ। ਉਹ ਫਿਰਦੀ ਭੈਣ ਦੀ ਆ ਵੇ। ਅਸੀਂ ਭਾਲੇ ਨੇ ਗੁਲਾਬੀ ਬਗਲਾਂ ਵਾਲੀ, ਕਿੱਥੇ ਗੁਲਾਬੀ ਬਗਲਾਂ ਵਾਲੀ? ਗੁਲਾਬੀ ਬਗਲਾਂ ਵਾਲੀ ਕਾਲੀ ਚੀਨੀ ਹੋ ਜਾਂਦੀ ਆਪਣੀ ਸਾਹਮਣੇ ਪਿੰਡ ਦੇ ਦੂਜੇ ਪਾਸੇ। ਠੀਕ, ਚਲੋ ਬਾਬੇ ਕੋਈ ਨਾ, ਦੇਖਦੇ। ਇੱਧਰ ਆ ਗਈ ਸੇਵਕ ਕੰਨੀ। ਇਹ ਜਦੋਂ ਕੋਈ 10-15 ਬੱਚੇ ਲੱਗਣ, ਇੱਕ ਅੱਧਾ ਬੱਚਾ ਇੱਧਰ ਆ ਕੇ ਆਪਦੀ ਰਸਮ ਪੂਰੀ ਕਰਦਾ ਹੁੰਦਾ ਕਿ ਨਹੀਂ ਸੇਵਕਾ? ਜ਼ਰੂਰੀ ਹੈ ਨਾ ਕਰਨੀ। ਠੀਕ, ਹਾਂਜੀ ਬਾਬਿਓ, ਤੇ ਖੜ ਜਾ, ਜੇ ਮੁੜੀ ਤਾਂ ਹੀ ਮਾਰਾਂਗੇ। ਨਹੀਂ, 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 ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਹਟ ਜਾ, ਹਟ ਜਾ, ਹਟ ਜਾ। ਜਮਾ ਵੱਤ ਤਾਂ ਹੀ ਉਦੋਂ ਮਾਰਨਾ ਹੈ। ਮੁੜ ਗਈ ਪਰਾਂ ਨੂੰ, ਕਿਉਂਕਿ ਆਪਣੇ ਕਬੂਤਰ ਤਾਂ। ਚੱਲ ਛੱਡ ਦੇ, ਮੈਂ ਤਾਂ ਕਹਿਣਾ ਛੱਡ ਦੇ। ਭੈਣ ਦਾ ਲਗੜਾ। ਅੱਛਾ ਹਾਂ ਹਾਂ, ਸਹੀ ਹੈ, ਸਹੀ ਹੈ, ਸਹੀ ਹੈ। ਪਾਈ ਗੇੜਾ, ਪਾਈ ਗੇੜਾ ਮਗਰ। ਕੋਈ ਨਾ, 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 ਕੋਈ ਨਾ। ਆ ਗਈ, ਆ ਗਈ। ਇਹ ਇੱਧਰ ਮਾਰੋ, ਇੱਧਰੋਂ, ਇੱਧਰੋਂ, ਇੱਧਰੋਂ ਮਾਰਾਂ ਇਹਨੂੰ। ਜੇ ਆ ਗਏ, ਰਲ ਗਏ ਓਏ। ਛੱਡ ਦੇ, ਮੈਂ ਤਾਂ ਕਹਿਣਾ ਇਹ ਸਿੱਧਾ ਘਰ ਨੂੰ ਹੋ ਜਾਂਦਾ ਹੁੰਦਾ ਹੈ, ਸਿੱਧਾ ਹੀ ਘਰ ਨੂੰ ਹੋਊਗਾ ਇਹ। ਇਹ ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ। ਉਹ ਤਾਂ ਗਿਆ ਘਰ ਨੂੰ। ਨਹੀਂ ਨਹੀਂ, ਮੁੜ ਪਿਆ, ਮੁੜ ਪਿਆ, ਮੁੜ ਪਿਆ। ਕਬੂਤਰੀ ਆਪਣੀ ਹੋ ਜਾਂਦੀ। ਨਾਲ ਢਿੱਡ ਟੂਸੇ ਵਾਲਾ ਛੱਡਤਾ, ਇਹ ਚੰਗਾ ਕੰਮ ਕੀਤਾ। ਕਬੂਤਰੀ ਆ ਜਾਂਦੀ ਆਪਣੀ। ਹੁਣ ਆਏ ਓਏ, ਠੱਪੇ ਮਾਰਦੀ ਫਿਰਦੀ, ਵੇਖੀ ਲੈ, ਚੰਗੀ ਭਲੀ। ਹੁਣ ਕੀ ਪਤਾ ਘਰੇ ਲੈ ਜਾਣ ਬਾਬੇ ਨਾਲ ਇਹਨੂੰ। ਕਬੂਤਰ ਆਪਾਂ ਛੱਡਤੇ, ਕਬੂਤਰ ਤਾਂ ਨਾਲ ਰਲ ਗਿਆ ਇਹਦੇ। ਹੁਣ ਘਰੇ ਚੱਲਦੇ ਆ, ਫਿਰ ਆਉਣਾ ਹੋਇਆ ਤਾਂ ਆਜੂ। ਨਹੀਂ, ਸਪੀਡ ਵੀ ਜਾਂਦਾ ਜੀ ਨਾਲ ਇਹਨਾਂ ਦੇ। ਹਾਂਜੀ ਮੇਰੇ ਵੀਰੋ, ਤੇ ਓਲੇ ਆਲੇ ਮਾਰ ਕੇ ਆਂਦੇ ਸੀ ਵੀ ਕਿਰਾਂ ਦਾ ਜਾਨਵਰ ਰਲ ਗਈ ਸੀ ਉਹਦੇ ਨਾਲ, ਪਰ ਐਡਾ ਫੁੱਦੂ ਲੱਗਿਆ ਹੁਣ ਉਹਨੂੰ ਪਰਾਂ ਛੱਡ ਕੇ ਫਿਰ ਜਾਨਵਰ ਆਪਣੇ ਘਰ ਤੇ ਮੁੜੇ। ਆਪਣੇ ਓਲੇ ਮਾਰ ਕੇ ਆਂਦੇ ਸੀ, ਉਹ ਤਾਂ ਘਰ ਤੇ ਆ ਗਏ। ਉਹ ਗੁਲਾਬੀ ਬਗਲਾਂ ਵਾਲੀ ਪਿੰਡ ਦੇ ਦੂਜੇ ਪਾਸੇ ਫਿਰਦੀ ਹੈ। ਚਲੋ ਯਾਰ, ਅਸੀਂ ਨਾ ਸਮਾਨ ਦਾ ਵੀ ਲੈ ਕੇ ਆਉਣਾ ਸੀ ਬਾਹਰ ਨੂੰ, ਬਾਰੀਆਂ ਵਾਲਾ ਮੰਨ ਕੇ ਚੱਲੋ, ਇਹ ਲਾਉਣੀਆਂ ਸੀ ਹਨਾ। ਦੇਖਦੇ ਆ ਫਿਰ ਕੀ ਬਣਦਾ ਯਾਰ। ਤਾਂ ਆ ਗਈ ਬਾਬਿਓ ਘਰ ਤੇ, ਵਧਾਈ ਹੋਵੇ ਜੀ, ਪੱਠੀ ਆ ਗਈ ਗੁਲਾਬੀ ਬਗਲਾਂ ਵਾਲੀ। ਆਇਆ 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 ਬੇਟਾ, ਬਹੁਤ ਉੱਡੇ ਹੀ, ਆ ਜਾ ਪੁੱਤ, ਆ ਜਾ। ਕਰ ਦਾਂਗੇ ਬੰਦ, ਬਸ 2 ਘੰਟੇ ਉੱਡੇ ਹੀ ਬਹੁਤ ਹੈ। ਆਇਆ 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 ਬੇਟਾ।
ਆਇਆ ਪੁੱਤ, ਆਇਆ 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 ਬੇਟਾ, ਆਇਆ ਆਇਆ ਪੁੱਤ, ਆਇਆ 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 ਪੁੱਤ। ਚਲੋ ਵਧੀਆ ਹੋਇਆ ਉੱਡਿਆ ਯਾਰ, ਲੱਗ ਗਈ ਇਹਦੇ ਨਾਲ, ਪੱਕੀ ਲੱਗ ਗਈ, ਹੋਰ ਕੋਈ ਚੱਕਰ ਨਹੀਂ। ਆਇਆ ਆਇਆ ਕੋਈ ਨਾ, ਦਵਣੀ ਵੀ ਆ ਗਿਆ।
ਇੱਕ ਇਹ ਸਟੋਰੀਆਂ ਭਰਾਣਾ ਬਾਹਰ ਐ ਊ, ਮੈਂ ਕੀ
ਲਓ ਜੀ, ਅੜ ਗਿਆ।
ਐਵੇਂ
ਲੈ ਕੀ ਹੋ ਗਿਆ?
ਗੱਲ ਐ ਇਹ?
ਮੈਂ ਕਿਤੇ ਗਲਤ ਸਟੈਪ ਨਾ ਚੱਕ ਲਏ ਕੋਈ, ਮੈਂ ਕਿਤੇ
ਉਹ ਗੋਤਾ ਆ।
ਗੋਤਾ।
ਗਲਤ ਸਟੈਪ ਨਾ ਚੱਕ ਲਏ।
ਓਏ ਮੈਂ ਕਿੱਥੇ ਮਰਦਾ, ਮੈਨੂੰ ਮਾਰਨਾ ਤੂੰ ਮਾਰਨ ਵਾਲੀ ਚੀਜ਼ ਆ ਕੋਈ ਇਹ?
ਮੈਂ ਗਲਤ ਸਟੈਪ ਨਾ ਚੱਕ ਲਏ ਕੋਈ।
ਨਹੀਂ, ਗੱਲ ਕੀ ਸੀ ਦੱਸ ਮੈਨੂੰ, ਕਿ ਐਡਾ ਦੁਖੀ ਕਿਉਂ ਸੀ ਤੂੰ?
ਗੱਲ ਕੁਛ ਨਹੀਂ।
ਉਦੋਂ ਹੋ ਜਾਂਦਾ ਹੈ।
ਓਏ, ਉਹ ਪਤਾ ਕੀ ਗੱਲ ਸੀ, ਇਹਨੇ
ਘਾਟ ਵਾਧ ਹੋ ਗਈ ਸੀ ਹੈ।
ਉਹ ਕਿਸੇ ਝਿੜਕਦਾ ਉਹ ਟੌਫੀ ਨਹੀਂ ਲੈਣੀ।
ਬਾਬੇ ਨਾਲ ਯਾਰੀ ਲਾਈ ਸੀ।
ਨਹੀਂ ਨਹੀਂ, ਮੇਰੀ ਗੱਲ ਸੁਣ,
ਓਏ, ਇਹਨੇ ਅੱਡੇ ਤੇ ਯਾਰੀ ਪਾਈ ਸੀ।
ਘਰਦਿਆਂ ਨੇ ਕਹਿ ਮਾੜਾ ਮੋਟਾ ਹੀ ਬਾਹਰ ਨਹੀਂ ਆਣੇ, ਬਸ ਸਟੋਰੀਆਂ ਤੋਂ ਗਏ।
ਘਰ
ਆ ਨਹੀਂ ਨਹੀਂ, ਇਹਨੇ ਨਾ ਉੱਥੇ ਬਾਬਾ ਪੱਟਿਆ ਸੀਗਾ ਤੇ ਉਹ ਮੁੱਕਰ ਗਿਆ।
ਗੱਲ ਬਾਹਰ ਜਾਂਦੀ ਸੀ ਹੈ। ਠੀਕ ਗੱਲ ਬਸ ਹੈ ਆ
ਨਾ, ਘਰੇ ਘਰੇ ਉਹ ਹੋ ਗਿਆ ਜੀ।
ਉਹ ਕੀ
ਘਰੇ ਘਰੇ ਲੈ ਰਹੇ ਆ ਸਮਾਨ ਸੰਗਜਿੰਦਰ ਪਿਓ ਦੇ ਖੁੱਡਿਆਂ ਦਾ, ਆਪਦੇ ਹਿਸਾਬ ਤੇ ਸਾਰਾ ਮੀਤੇ ਮਿਸਤਰੀ ਤੋਂ ਤਿਆਰ ਕਰਵਾ ਕੇ ਦੇਵਾਂਗੇ ਸਪੈਸ਼ਲ, ਠੀਕ ਹੈ। ਤੇ ਪਹਿਲਾਂ ਮੈਂ ਦਮਣੀ ਦੇ ਦਿਮਾਗ 'ਚ ਗੇਮ ਵਾੜੀ ਜਾਂ ਐ ਦਿਖਾਇਆ ਮੈਂ ਹੈ, ਦੇਖੇ ਤੋਂ ਪਤਾ ਲੱਗਿਆ, ਉਹ ਨਹੀਂ ਪਤਾ ਲੱਗਦਾ ਸੀਗਾ ਕੀ ਕਰੀ ਜਾਂਦੇ ਆ।
ਮਸਾਂ ਹੀ ਬੜੀ ਹੈ ਬਈ, ਮਸਾਂ ਹੀ ਬੜੀ ਹੈ। 2 ਮਿੰਟ ਤੱਕ ਹੀ ਨਹੀਂ ਇੱਕ ਸਹੀ ਕਲਿੱਪ ਤੂੰ ਕਰਨਾ ਕਿਵੇਂ ਜੇ ਇਹ ਹੁਣ ਪਤਾ ਲੱਗਿਆ।
ਹਾਂ, ਹੁਣ ਪਤਾ ਲੱਗ ਗਿਆ। ਹੁਣ ਰਹਿ ਗਈ ਗੱਲ ਜਾਲੀ ਦੀ। ਓਏ ਜਾਲੀ ਵੇਖੀਏ ਜਿਹੜੀ ਲਾਉਣੀ ਹੈ ਵਿੱਚ ਆਪਾਂ। ਆ ਜਾਓ ਬਾਬਾ ਵੀ, ਆਹ ਲੈ ਲਈ ਐਂਗਲ, ਜਿਹੜੀ ਦੀ ਬਾਰੀ ਬਣਾਉਣੀ ਆ, ਐਂਗਲ ਦੀ ਬਾਰੀ ਬਣਾਉਂਗਾ ਮੀਤਾ। ਐਂਗਲ ਬਾਰੀ ਫੇਵਰੇਟ ਹੈ ਮੀਤੇ ਦੀ, ਠੀਕ ਹੈ। ਐਂਗਲ ਦੀ ਬਾਰੀ ਹੋ ਗਈ ਤੇ ਵਿੱਚ ਇੱਕ ਜਾਲੀ ਲਾਉਣੀ ਸਿੰਗਲ ਇੰਚੀ ਵਾਲੀ, ਅੱਧੇ ਇੰਚੀ ਵਾਲੀ, ਠੀਕ ਹੈ ਕਿ ਨਹੀਂ? ਉਹ ਫਿੱਟ ਕਰ ਦਾਂਗੇ। ਮੇਰੀ ਗੱਲ ਸੁਣਾ ਦਵਣੀ ਹੁਣ ਕੀ ਦੱਸੇ ਬਾ, ਕੋਈ ਗੱਲ ਨਹੀਂ।
ਲੱਕੀ ਵੱਜੀ ਹੁਣ ਤਾਂ ਕੰਮ ਇੱਥੇ ਨਹੀਂ ਕੰਮ ਚੱਲਦਾ, ਕੰਮ ਤਾਂ ਉੱਧਰ ਚੱਲਦਾ ਸੀਗਾ।
ਹਾਂ, ਇੱਥੇ ਤਾਂ ਦੂਜੇ ਹੀ ਕੰਮ ਹੈ, ਇੱਥੇ ਕੜੇਚੀ ਹੋਈ ਜਾਂਦਾ, ਇੱਥੇ ਅਗਲਾ ਪਾਣੀ ਵੱਜੀ ਜਾਂਦਾ।
ਇਹ ਤਾਂ ਕੜੱਚੀ ਹੈ,
ਆਹ ਵੀ ਲੈ ਲਈ, ਇਹ ਵੀ ਨਹੀਂ ਲੱਗਦੀ। ਨਹੀਂ ਨਹੀਂ, ਇਹ ਤਾਂ ਕੰਜਰ ਦੇ ਦੇ ਕਿੱਥੇ ਲੱਗੂ ਅੱਬਲ ਜੇ ਦੇ ਦੇ ਯਾਰ। ਐਂਗਲ ਉਂਗਲ ਫਿੱਟ ਕਰਨ ਲਈ ਤਾਂ ਹਨਾ। ਲਵਾ ਮਾਰ ਕੱਪੜਾ ਬਾਬੇ ਨੇ ਤਾਂ ਕਰਤਾ ਸਿਰਾ, ਬੜਾ ਤਾਂ ਚਾਂਦੀ ਵਰਗਾ ਮਾਰ ਕੇ ਕੱਪੜਾ ਬਾਬੇ ਨੇ ਸਿਰਾ ਲਾਈ ਵਾਲਿਆ ਪੂਰੀ ਹੋਈ। ਓਕੇ ਰਿਪੋਰਟਾਂ ਸਹੀ ਹੈ। ਮੈਂ ਹੂੰ ਸੀਡੀ ਡੀਲੈਕਸ ਮੋਟਰਸਾਈਕਲ ਦੀ ਟੇਲ ਪੱਤੀ ਉਹਦੇ ਪਾਸੇ। ਬਈ ਦਮਣੀ ਇਧਰ ਦੇਖੀ ਕੀ
ਆਪ ਉਹ ਫੜਨਾ ਪਿਆ ਯਾਰ।
ਦੇਖ। ਨਹੀਂ ਨਹੀਂ, ਆਏ ਸਰਵਿਸ ਸਟੇਸ਼ਨ ਤੇ ਪੈਸੇ ਦਿੱਤੇ ਨੂੰ ਧਵਾਉਣ ਦੇ, ਬਾਬਾ ਕਹਿੰਦਾ ਤੁਸੀਂ ਸਾਫ਼ ਕਰੋ, ਮੈਂ ਅੰਦਰ ਪੈਗ ਲਾਉਣਾ ਬਹਿ ਕੇ। ਕਹਿੰਦਾ ਵੀ ਨਹੀਂ ਓਏ, ਬਾਬਾ ਕਹਿੰਦਾ ਤੁਸੀਂ ਕਰ ਲਓ ਆਪਦੇ ਹੱਥ ਨਾਲ ਸਾਫ਼, ਮੈਂ ਤਾਂ ਕਰ ਰਿਹਾ ਤੇ ਮੈਂ ਲਾਉਣਾ ਪੈਗ ਤੇ ਤੁਸੀਂ ਕਰੋ ਆਪਦਾ।
ਹਾਂ,
ਹੁਣ ਬਈ ਇਸੇ ਆਪ ਨੂੰ ਕਰਨਾ ਪਈ ਜਾਂਦਾ ਸਾਨੂੰ ਇਹ, ਠੀਕ ਹੈ ਨਹੀਂ? ਚਲੋ ਕੋਈ ਨਾ ਯਾਰ, don't worry, ਕਰਾਂਗੇ ਜਿੰਨਾ ਹੋਊਗਾ, ਆਪ ਹੀ ਕਰਨਾ ਪਊਗਾ ਫਿਰ। ਬਾਬਾ ਤੇ ਵੇਖੋ ਹੁਣ ਆਊਟਸਾਈਡ ਹੋਇਆ ਪਿਆ ਪੂਰਾ, ਬਸ ਹੱਥ ਚੱਕੀ ਜਾਂਦਾ ਉਹੀ ਤੇ ਤੂੰ ਹੀ ਤੇ ਬਹਿ ਬਾਬਾ, ਤੂੰ ਹੀ ਤੇ ਬਹਿ, ਅੱਗ ਸੇਕ ਤੂੰ ਬਹਿ ਬਹਿ। ਹਾਂ ਹਾਂ, ਬੈਠ ਬੈਠ, ਬਸ ਕਰਦੇ ਆਂ ਅਸੀਂ, ਟੈਨਸ਼ਨ ਨਾ ਲੈ। ਤੇ ਕੱਢ ਦੇ, ਛੱਡ ਦੇਣੀ ਓਏ, ਵੇਖੀ ਜਾਊਗੀ। ਪ੍ਰੈਸ਼ਰ ਫੁੱਲ ਕਰ ਦੇ ਨੂੰ ਜਮਾਂ ਜਿੰਨਾ ਹੈਗਾ, ਹੁਣ ਨਹੀਂ ਦੱਸਦੇ।
ਰੰਗ ਪਟਿਆ ਉਹ ਰੰਗ ਤਾਂ ਹੈ ਹੀ ਨਹੀਂ ਵਿੱਚ, ਰੰਗ ਹੁਣ ਤਾਂ ਧਵਾਉਂਦੇ ਨਹੀਂ ਕਿਉਂ?
ਹਾਂ, ਰੰਗ ਵਟਿਆ ਜਾਊਗਾ, ਰੰਗ ਹੈ। ਬਾਬਾ ਕਹਿੰਦਾ ਜੇ ਪ੍ਰੈਸ਼ਰ ਫੁੱਲ ਕਰਤਾ ਇਹਨੇ ਕਾਰਾਂ ਦੇ ਰੰਗ ਪੱਟਦੇ ਹਣੀ, ਇਹਨੇ ਕਾਰਾਂ ਦੇ ਰੰਗ ਪੱਟਦੇ।
ਹਾਂ,
ਮੈਂ ਰੰਗ ਤਾਂ ਹੈ ਨਹੀਂ, ਪੱਟੂਗਾ ਕਿੱਥੋਂ? ਚੱਲ ਕੋਈ ਗੱਲ ਨਹੀਂ ਯਾਰ। ਨਹੀਂ ਨਹੀਂ, ਮੈਂ ਤਾਂ ਪਿੰਡ ਹੀ ਜਾਣਾ।
ਹੈ।
ਨਹੀਂ ਨਹੀਂ, ਪਿੰਡ ਹੀ ਜਾਣਾ ਸੀ, ਉਹ ਸਮਾਨ ਲੈ ਰੱਖੇ ਤਾਂ ਕਰਕੇ। ਅੱਗੇ ਨਿਗਾਹ ਰੱਖ ਬਾਬਾ ਤੂੰ।
ਉਹ ਬੇਟਾ, ਅਸੀਂ ਵੀ ਤੇਰੇ
ਹਾਂ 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 ਹਾਂ।
ਤੇਰੇ ਵਰਗਿਆਂ ਨੂੰ ਅਸੀਂ ਜੰਮੇ ਆ।
ਹਾਂ ਹਾਂ ਹਾਂ।
ਤੇ ਇੱਥੇ
ਬਸ। ਹਾਂ, ਮੋਟਰਸਾਈਕਲ ਤੇ ਮਾਰਦੇ ਯਾਰ, ਇੰਜਨ ਉਂਜਨ ਤੇ ਮਾਰਦੇ। ਥੱਲੇ ਮਾਰਦੇ।
ਉਹ ਪਲੱਗ ਪੱਕਾ, ਪਲੱਗ। ਉਹ ਜਿਹੜੀ ਆ ਨਾ, ਆਹ ਢਿੱਲੀ ਆ।
ਹਾਂ।
ਇਹਦੇ ਤੇ।
ਹਾਂ ਹਾਂ, ਲੱਗ ਗਿਆ ਪਤਾ, ਲੱਗ ਗਿਆ ਪਤਾ। ਹੋਰ ਮਾਰ ਦੇ ਮਾੜਾ ਮੋਟਾ। ਉਹ ਉੱਥੇ ਬਸ ਸਾਹਮਣੇ ਤੇ ਮਾਰ ਦੇ। ਠੀਕ ਹੈ।
ਤੂੰ ਮੁੰਡਾ ਕਿਹੜੇ ਘਰਾਂ ਚੋਂ?
ਮੈਂ ਬਾਬਾ ਹੈਗਾ ਪੰਨਾ ਨਾਲ ਸਰਪੰਚ।
ਉਹ ਤੇਰੀ, ਹੋ ਤੇਰੀ, ਹੋ ਤੇਰੀ। ਲੱਫੜ ਮਾਰੂੰ ਮੈਂ ਤੇਰੇ। ਮੇਰੇ ਬੰਦੇ ਖਾਂ ਖਾਂ।
ਠੀਕ ਹੈ, ਮੇਰੇ ਦਾਦਾ ਸੀਗਾ ਉਹ।
ਹਾਂ।
ਠੀਕ ਹੈ।
ਹਾਂ ਯਾਰ।
ਤੇਜ ਸਿੰਘ ਸਰਪੰਚ।
ਆ ਹੁਣ ਤੂੰ ਕਹਿ ਲਾ ਕਹਿ।
ਦੇ ਬਸ। ਠੀਕ ਹੈ, ਲੱਗ ਗਿਆ ਪਤਾ। ਠੀਕ ਹੈ।
ਐ ਮੇਰੀ ਮੇਸ਼ ਵਾਲਾ ਗੁੱਡ ਯਾਰੀ ਵਾਲਾ।
ਠੀਕ ਹੈ, ਠੀਕ ਹੈ।
ਆ ਕੋਠੀ ਮੇਸ਼ ਨੇ ਪਾਈ ਆ।
ਠੀਕ ਹੈ, ਠੀਕ ਹੈ।
ਆ ਇਹਦੀ ਕੋਠੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ। ਓਕੇ।
ਹੁਣ ਤੂੰ ਮੈਨੂੰ ਦੱਸ। ਆ ਜਾ ਯਾਰ।
ਚੱਕ ਲਈ ਬਾਬੇ ਜਾਲੀ ਵੀ ਆਪਣੀ, ਠੀਕ ਆ, ਪੈਸੇ ਪੇ ਕਰਤੇ, ਜਾਲੀ ਲੈ ਲਈ ਸੁਖਜਿੰਦਰ ਵਾਸਤੇ ਆਪਾਂ, ਠੀਕ ਆ ਕਿ ਨਹੀਂ? ਤੇ ਆਪਣੇ, ਹਾਂਜੀ, ਵੀਡੀਓ ਦਿਖਾ ਦੇਣਾ ਤੁਹਾਨੂੰ, ਵੀਡੀਓ 'ਚ ਲੈ ਵੀ ਲਿਆ। ਕਿਹਨੇ ਸਬਸਕ੍ਰਾਈਬ ਕਰ ਰੱਖਿਆ ਤੁਸੀਂ? ਓਕੇ, ਧੰਨਵਾਦ ਜੀ। ਕੀ ਨਾਮ ਹੈ ਮੇਰਾ, ਐਂ ਦੱਸੋ ਫਿਰ।
ਆਕਾਸ਼ਦੀਪ ਸਿੰਘ।
ਤੇ ਮੇਰਾ ਨਾਂ ਕੀ ਹੈ?
ਸ਼ੌਂਕੀ ਜੱਟ।
ਓਕੇ, ਧੰਨਵਾਦ। ਕੋਈ ਨਾ, ਤੁਹਾਨੂੰ ਦਿਖਾ ਦੇਣਾ ਵੀਡੀਓ। ਤੇ ਕਰਾ ਪਿੰਡ ਜਾ ਰਹੇ ਹੋ ਤੁਸੀਂ, ਬਾਅਦ ਚ ਵੇਖ ਲਿਓ, ਭਰ ਕੇ ਵੇਖ ਲਿਓ ਚੈਨਲ ਆਪਣਾ। ਤੇ ਉਧਰ ਦਮਣੀ ਨਹੀਂ ਮੋਟਰਸਾਈਕਲ ਦੇਖੋ, ਖੜ ਜਾ ਇੱਕ ਮਿੰਟ, ਤੇਰਾ ਜੂਮ ਮਾਰਦਾ ਨਹੀਂ, ਰੁਕ ਜਾ। ਕੰਜਰ ਦਾ ਜੂਮ ਹੀ ਨਹੀਂ ਵੱਜਦਾ। ਹਾਂ, ਆਏ ਹਾਏ ਹਾਏ, ਕਿਆ ਬਾਤ ਹੈ। ਓਕੇ ਦਾ ਰਿਪੋਰਟਾਂ। ਹਾਂਜੀ ਮੇਰੇ ਵੀਰੋ, ਆ ਗਏ ਜੀ ਘਰੇ। ਬਈ ਬਹੁਤ ਲੇਟ ਹੋ ਗਏ, ਲੇਟ ਤੋਂ ਵੀ ਜ਼ਿਆਦਾ ਲੇਟ ਹੋ ਗਏ। ਅੰਦਰ ਤਾਂ ਪਤਾ ਨਹੀਂ ਕੀ ਕਰੀ ਜਾਂਦੇ, ਗੁਪਤ ਕੰਮ ਕਰੀ ਜਾਂਦੇ ਆ। ਲੇਟ ਤੋਂ ਵੀ ਲੇਟ ਹੋ ਗਏ। ਇਹਦਾ ਬਰੋ ਪਲੱਗ ਦਾ ਕੰਮ ਹੈ, ਜਮਾਂ ਹੀ ਪਲੱਗ ਦਾ ਕੰਮ ਲੰਡੂ ਆ, ਨਹੀਂ ਜਮਾਂ ਹੀ ਲੰਡੂ ਪਲੱਗ ਦਾ ਕੰਮ ਤੇ ਇਹਦਾ।
ਇੰਨੀ ਹਵਾ ਮਾਰੀ ਯਾਰ ਮੈਂ।
ਨਹੀਂ ਨਹੀਂ, ਤੈਨੂੰ ਮੈਂ ਦਿਖਾ ਦਿੰਦਾ ਇਹਨੂੰ। ਉਹ ਹਾਂ ਖੋਲ ਲੋ ਬਾਈ।
ਲਿਆਂਦਾ। ਐਂ ਟੱਪਿਆ।
ਖੋਲ ਯਾਰ।
ਮੋਟਰਸਾਈਕਲ ਨਿਕਾਉਣਾ ਹੈ।
ਚੱਲ ਛੱਡ ਯਾਰ, ਕੋਈ ਨਾ। ਲਾ ਲਿਆ ਹਿਸਾਬ ਕਿਤਾਬ ਮੈਂ ਸਾਰਿਆਂ ਦਾ। ਇਹਨੂੰ ਦਿਮਾਗ ਤਾਂ ਐਕਟਿਵ ਕਰਿਆ ਕਰੋ ਮਾੜਾ ਮੋਟਾ।
ਹਾਂਜੀ।
ਦਿਮਾਗ ਐਕਟਿਵ ਕਰਿਆ ਕਰੋ ਮਾੜਾ ਮੋਟਾ।
ਕਿਵੇਂ? ਬਹੁਤ ਇਹਨੂੰ।
ਹਾਂ।
ਕਿਵੇਂ ਬਈ?
ਕੀ?
ਕਿਵੇਂ ਬਈ?
ਪੈ ਜਾ, ਪੈ ਜਾ, ਕੁਛ ਨਹੀਂ।
ਕਿਵੇਂ ਐਕਟਿਵ ਕਰੇ, ਦੱਸ ਤਾਂ ਦੇ।
ਮੈਂ ਤੂੰ ਪੈ ਜਾ, ਕੁਛ ਨਹੀਂ ਐਕਟਿਵ ਕਰਨਾ। ਤੈਨੂੰ ਮੈਂ ਆਹ ਖੋਲ ਕੇ ਦੇ ਦੇਣਾ, ਲੂਡੋ ਖੇਡਦਾ ਖੇਡਦਾ। ਤੇ ਆਹ ਦੋ ਠਰਾਂ ਚ ਉਹ ਬਸ ਇਧਰੋਂ ਦਿਖਾ ਦਿੰਦੇ ਆ। ਖੜ ਜਾਓ, ਆ ਰਹੀਆਂ, ਖੜ ਜਾਓ, ਇਹ ਆ ਰਹੀਆਂ। ਆ ਦੋ ਠਰਾਂ ਚ ਉੱਭਰ ਨੂੰ ਦਿੰਨੇ ਆਪਾਂ 207 ਤੇ 208 ਨੰਬਰ। ਲੈ ਚੋ ਭਰਾ, 260 ਤੇ 208 ਨੰਬਰ।
ਬਾਈ ਜੀ।
ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਲਓ ਜੀ, ਹਾਂ, ਆਹ ਪਾ ਦਾਂ, ਇਹ ਚ ਪਾ ਕੇ ਦੇ ਦਾਂ, ਜੇਬ ਚ ਪਾ ਲਾ। ਇੱਧਰ ਲੂਡੋ ਚੱਲ ਰਹੀ ਹੈ, ਟਿਵਲੀ ਵੀ ਆਇਆ ਹੋਇਆ ਇੱਧਰ, ਠੀਕ ਹੈ, ਦਵਣੀ, ਧੂਈ, ਚੋਬਰ, ਸਕੂਟਰੀ, ਇੱਧਰ ਆਪਣਾ ਮੋਡੀਫਾਈਡ ਮੋਟਰਸਾਈਕਲ, ਹਜੇ ਮੋਡੀਫਾਈ ਕੁਝ ਨਹੀਂ ਕਰਾਇਆ ਯਾਰ, ਕੱਲੀ ਆਹ ਲੈ ਕੇ ਆਂਦੀ ਇਹਦੇ ਵਾਸਤੇ, ਠੀਕ ਹੈ। ਇਹਨੂੰ ਚੰਗੀ ਤਰ੍ਹਾਂ ਧਵਾਇਆ, ਮਤਲਬ ਧਵਾਇਆ ਤੇ ਕਿੱਥੇ, ਤੁਹਾਨੂੰ ਪਤਾ ਕੀ ਹਾਲਾਤ ਸੀ, ਆਪ ਹੀ ਧੋਤਾ ਉੱਥੇ ਤਾਂ, ਠੀਕ ਹੈ ਕਿ ਨਹੀਂ? ਤੇ ਆਹ ਨਿਊਟਰਲ ਖੜਾ ਚੱਲ ਰਿਹਾ, ਇਦਾਂ ਦੀ ਆਵਾਜ਼ ਹੈ, ਬੰਦ ਹੀ ਹੋ ਗਿਆ, ਬਹੁਤ ਵਧੀਆ, ਠੀਕ ਹੈ। ਓਕੇ ਦਾ ਰਿਪੋਰਟਾਂ ਹਜੇ ਤੇ ਇਨਵੈਸਟਮੈਂਟ ਆਪਾਂ ਲਾਵਾਂਗੇ, ਪੈਸੇ ਲਾਵਾਂਗੇ। ਲਓ ਮੇਰੇ ਵੀਰੋ, ਲਾਈਟ ਆ ਗਈ ਸੀਗੀ ਜੀ ਤੇ ਦਾਣਾ ਪਾਣੀ ਪਿਆ ਰੈਡੀ ਸਾਰੇ ਕਬੂਤਰਾਂ ਦਾ, ਠੀਕ ਹੈ ਜੀ। ਤੇ ਮਿੰਟੋ ਮਿੰਟ ਹੁਣ ਇਹਨਾਂ ਦੇ ਮੂਹਰੇ ਸੁੱਟ ਦੇਣੇ ਜੀ, ਮੂਧੇ ਕਰਕੇ। ਵੇਖੋ ਡਿੱਗਦੇ। ਆਇਓ, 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 ਆਇਓ। ਆਇਓ, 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 ਆਇਓ। ਡਿੱਗਦੇ ਵੇਖੋ ਜੀ, ਹਾਂਜੀ, ਜਿਵੇਂ ਘੁਮਿਆਰ ਖੋਤੀ ਡਿੱਗਦਾ ਹੁੰਦਾ, ਵੇਖੋ, ਵੇਖੋ ਆਉਂਦੇ। ਲਓ ਜੀ, ਇੱਧਰ ਆ ਗਏ ਜੀ ਦੂਜੇ ਖੁੱਡੇ 'ਚ ਆਪਾਂ, ਇਹਨਾਂ ਨੂੰ ਵੀ ਰੱਖ ਦਈਏ। ਆਇਓ, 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 ਆਇਓ ਪੁੱਤ। ਓਕੇ, ਲਓ ਜੀ, ਇੱਧਰ ਆ ਗਏ ਬੱਚੇ ਕਨੀ। ਆ ਤੇ ਉਹਨੂੰ ਕੀਤਾ ਤਾਂ ਚੰਗੇ ਹੀ ਹੋਣ। ਆਇਓ, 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 ਆਇਓ। ਆਇਓ, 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 ਆਇਓ। ਆਇਓ, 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 ਆਇਓ। ਲਓ ਜੀ, ਇੱਧਰ ਆ ਗਏ ਜੀ ਬੈਠਕ 'ਚ ਤੇ ਇਹਨਾਂ ਨੂੰ ਵੀ ਪਾ ਦਈਏ। ਆਇਓ, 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 ਆਇਓ ਪੁੱਤ। ਆਇਓ, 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 ਪੜਾਕੇ ਪਾਉਂਦੇ ਫਿਰਦੇ ਜੇ ਕਹਿੰਦੇ। ਹਾਂਜੀ ਮੇਰੇ ਵੀਰੋ, ਤੇ ਕੰਮ ਵੀ ਮੇਰੇ ਕੋਲੇ ਬਹੁਤ ਪਿਆ ਹਨਾ, ਕੇਰਾਂ ਸਾਰਾ ਕੰਮ ਮੈਂ ਨਿਬੇੜ ਲਾਂ। ਮੇਨ ਘਰੋਂ ਹੌਟ ਵਾਟਰ ਲੈ ਕੇ ਆਉਣਾ, ਸੁਬਾਹ ਦੀ ਰੋਟੀ ਨਹੀਂ ਖਾਧੀ, 3 ਦਿਨ ਹੋ ਗਏ, ਸੁਬਾਹ ਦਾ ਟਾਈਮ ਰੋਟੀ ਲੈ ਮਿਸ ਕਰਤਾ, ਪਰ ਤੁਹਾਨੂੰ ਨਹੀਂ ਪਤਾ ਹਨਾ। ਉਹ ਪਿਆ, ਸਾਰੀਆਂ ਪੀਪੀਆਂ ਬਾਹਰ ਕੱਢਣੀਆਂ ਪਈਆਂ ਖੁੱਡਿਆਂ ਦੀਆਂ, ਉਹਨਾਂ ਨੂੰ ਚੱਕ ਕੇ ਇੱਥੇ ਰੱਖਣੀਆਂ। ਚੋਬਰ ਥੋੜ੍ਹਾ ਜਿਹਾ ਚੱਲਦਾ ਤਾਂ ਐਡਵਾਂਸ ਆ, ਪਰ ਛੱਡੋ, ਉਹ ਵੀਡੀਓ ਦੇਖਦਾ ਹੁਣ ਉਹਨੂੰ ਸਮਝ ਆ ਜੂਗੀ ਵੀ ਪੀਪੀਆਂ ਦੀ ਲੋੜ ਕਿੱਥੇ ਹੈ ਇਹਨਾਂ ਦੀ, ਹਨਾ। ਸਾਰੀਆਂ ਪੀਪੀਆਂ ਚੱਕ ਕੇ ਮੈਂ ਇੱਥੇ ਰੱਖਣੀਆਂ, ਤੱਤਾ ਠੰਡਾ ਪਾਣੀ ਮਿਕਸ ਕਰਕੇ ਸਾਰੇ ਕਬੂਤਰਾਂ ਨੂੰ ਧਰਨਾ, ਵੱਢ ਲੋਟ ਦਾਣੇ ਰੱਖਤੇ, ਹਨਾ। ਫੋਨ ਚਾਰਜਰ ਲਾਉਣਾ, ਵੀਡੀਓ ਅਪਲੋਡ ਕਰਨੀ ਹੈ ਤੇ ਸਾਰਾ ਕੰਮ ਦਾ ਨਿਬੇੜਾ ਕਰਾਂ ਮੈਂ। ਚਲੋ ਜੀ, ਚਲੇ ਥੱਲੇ, ਇੱਧਰ ਆਏ ਸੁੱਤੇ ਵੀਡੀਓ ਅਪਲੋਡ ਕਰਨ। ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ, ਰੋਟੀ ਪਾਣੀ ਖਾ ਆਂਦਾ ਬ੍ਰੋ, ਤੇ ਬਸ ਵਲੌਗ ਅਪਲੋਡ ਕਰਿਆ ਦਾ ਹੀ ਕੰਮ ਹੁੰਦਾ ਆਪਣੇ ਕੋਲ, ਤੁਹਾਨੂੰ ਪਤਾ ਹੈ। ਤੇ ਓਕੇ ਆ, ਬਸ ਕਰਦੇ ਆ ਵਲੌਗ ਦੀ ਐਂਡਿੰਗ, ਹਨਾ। ਅੱਜ ਥੋੜ੍ਹਾ ਜਿਹਾ ਜ਼ਿਆਦੇ ਮਾਹੌਲ ਖਰਾਬ ਲੱਗ ਰਿਹਾ ਹਨਾ, ਜਿਵੇਂ ਕੱਲ੍ਹ ਮੁੰਡਾ ਜਾ ਵੜਿਆ ਮੁਕਤਸਰ ਵਾਲਾ, ਚੱਲ ਕੱਲ੍ਹ ਫਿਰ ਵੀ ਮੈਂ ਘਰੇ ਬੈਠਾ ਰਿਹਾ, ਖੋਆ ਖੋ ਕੱਢੀ ਹਨਾ, 12, 1-2 ਵਜੇ ਤੱਕ। ਅੱਜ ਟਾਈਮ ਨਾਲ ਹੀ ਵਿਹਲਾ ਹੋ ਗਿਆ ਮੈਂ 8-9 ਵਜੇ ਨੂੰ, ਤੇ ਨੀਂਦ ਹਜੇ ਆਉਂਦੀ ਨਹੀਂ, ਤੇ ਉਹਦੇ ਅੱਖ ਨੂੰ ਬੇਚੈਨੀ ਜਿਹੀ ਆ ਰਹੀ ਆ ਅੰਦਰੋਂ। ਉਹ ਹਨਾ ਵੀ ਕਿਵੇਂ ਦੱਸਾਂ ਤੁਹਾਨੂੰ, ਹੋਰ ਹੀ ਥੋੜ੍ਹਾ ਜਿਹਾ ਨਾ ਖਾਲੀ ਖਾਲੀ ਜਿਹਾ ਲੱਗੀ ਜਾਂਦਾ ਅੰਦਰੋਂ ਵੀ, ਮਤਲਬ ਤੇ ਬਾਹਰੋਂ ਵੀ, ਦੋਵੇਂ ਪਾਸੇ, ਠੀਕ ਹੈ ਕਿ ਨਹੀਂ? ਸਮਥਿੰਗ ਮਿਸਿੰਗ ਐਂ ਹੋ ਰਿਹਾ ਕੰਮ ਜਿਹਾ, ਗੱਲ ਜਿਹੀ ਨਹੀਂ ਆ ਰਹੀ ਕੋਈ ਯਾਰ। ਨਾ ਮੇਰਾ ਜੀ ਜਿਹਾ ਲੱਗਦਾ ਹੁਣ, ਨਾ ਤਾਂ ਕੋਈ ਕਬੂਤਰਾਂ ਕਨੀ ਵੇਖਣ ਨੂੰ ਜੀ ਕਰਦਾ, ਨਾ ਫੋਨ ਵੇਖਣ ਨੂੰ ਜੀ ਕਰਦਾ। ਕਿਵੇਂ ਦੱਸਾਂ ਤੁਹਾਨੂੰ ਮੈਂ ਬਾਬਾ, ਓਕੇ, ਚਲੋ ਕੋਈ ਗੱਲ ਨਹੀਂ, ਉਹ ਸੌਂਦੇ ਆ ਟਾਈਮ ਨਾਲ ਹਨਾ ਯਾਰ। ਵਲੌਗ ਦੀ ਐਂਡਿੰਗ ਦਿੱਤੀ ਆਪਾਂ ਕਰ। ਇੱਕ ਸੱਚ ਹਾਂ, ਇੱਕ ਕੰਮ ਹੋਰ ਕਰ ਦਈਏ। ਇੱਕ ਇੱਧਰ ਪੱਠੀ ਫਿਰਦੀ ਆ ਤੇ ਉਹਨੂੰ ਚੱਕ ਕੇ ਆਪਾਂ ਇੱਧਰਲੇ ਪਾਸੇ ਛੱਡ ਦਈਏ। ਆਹ ਖੁੱਡੇ 'ਚ, ਇਸ ਖੁੱਡੇ 'ਚ ਫਿਰਦੀ ਆ ਬਈ, ਆ ਰਹੀ ਸਾਹਮਣੇ। ਇਹਨੇ ਮੰਨ ਕੇ ਚੱਲ ਵੀ ਪਿਓ ਧੀ ਦੀ ਜੋੜੀ ਲੱਗੀ ਹੋਈ ਆ। ਆਹ ਪਿਓ ਆ ਤੇ ਆ ਇਹਦੀ ਧੀ ਆ। ਆ ਜਾ ਖੰਡ ਮੇਰੀਏ, ਆ ਜਾ, ਆ ਜਾ, ਆ ਜਾ, ਆ ਜਾ। ਬਸ ਬਹੁਤ ਨਜ਼ਾਰੇ ਲੈਣੇ। ਇਹਨੂੰ ਕਬੂਤਰਾਂ ਵਾਲੇ ਪਾਸੇ ਛੱਡ ਦਈਏ ਆਪਾਂ ਚੱਕ ਕੇ, ਠੀਕ ਹੈ ਕਿ ਨਹੀਂ? ਰੋਕੀ ਆ ਬਈ ਇਹ ਪੱਠੀ ਆਪਾਂ। ਚਲੋ ਸ਼ੌਂਕ ਕਿਸੇ ਦਿਨ ਬਾਅਦ ਚ ਕਰਾਵਾਂਗੇ, ਮੇਨ ਵੱਡੇ ਕਬੂਤਰਾਂ ਦੀ ਹੈ। ਉੱਡ ਕੇ ਬੈਠ ਗਈ ਤਾਂ ਹਾਂ। ਤੇ ਇੱਕ ਸੱਚ ਹਾਂ, ਇੱਕ ਇੱਧਰਲੇ ਖੁੱਡੇ ਤੇ ਕਬੂਤਰੀ ਚੱਕਣੀ ਹੈ, ਇੱਕ ਪਰਲੇ ਖੁੱਡੇ 'ਚ ਕਬੂਤਰੀ ਚੱਕਣੀ ਹੈ ਜੀ। ਇੱਧਰਲੇ ਖੁੱਡੇ 'ਚ ਵੀ ਚੱਕ ਲਈ ਵੀ ਆਪਾਂ ਕਬੂਤਰੀ। ਹੈ ਤਾਂ ਨਿੱਕੀ ਜਿਹੀ, ਹੈ ਤਾਂ ਬੱਚਿਆਂ ਨਾਲੋਂ ਵੀ ਛੋਟੀ ਵਿਚਾਰੀ ਇਹ। ਇਹਨੂੰ ਵੀ ਆਹ ਕੋਲੇ ਟ੍ਰਾਂਸਫਰ ਕਰ। ਚੱਲ ਖੰਡ ਇੱਧਰ, ਠੀਕ ਆ। ਪਹਿਲਾਂ ਤਾਂ ਅਸੀਂ ਥੱਬੀ ਜਿਹੀ ਹੋ ਗਈ ਥੋੜ੍ਹੀ, ਹੁਣ ਤਾਂ ਹੋ ਗਈ ਸੈੱਟ, ਓਕੇ ਰਿਪੋਰਟ ਹੈ। ਤੇ ਇੱਕ ਕਬੂਤਰੀ ਆਹ ਖੁੱਡੇ ਚੋਂ ਛੱਡ ਕੇ, ਚੱਕ ਕੇ ਸੱਚ ਉਧਰ ਆਇਆ ਖੰਡ ਮੇਰੀਏ, ਤੂੰ ਤਾਂ ਜੋੜੀ ਲਈ ਬੈਠੀ ਐ, ਪਰ ਤੇਰਾ ਇੱਧਰ ਕੋਈ ਕੰਮ ਨਹੀਂ, ਤੈਨੂੰ ਉਡਾਉਣਾ ਨਹੀਂ, ਤੈਨੂੰ ਅਸੀਂ ਹੈਗਾ ਰੋਕਿਆ, ਤਾਂ ਕਰਕੇ ਤੂੰ ਵੀ ਇੱਧਰ ਆ। ਮੇਨ ਵੱਡਿਆਂ ਕਬੂਤਰਾਂ ਚ ਐਡ ਕਰਤੀ ਤੈਨੂੰ, ਐ ਛਤਰੀ ਤੇ ਬੰਨ੍ਹਣ ਵਾਲੀ ਕਬੂਤਰੀ ਵੱਡੇ ਕਬੂਤਰਾਂ ਚ ਐਡ ਕਰਤੀ ਤੂੰ ਬਿਨਾਂ ਬੱਚੇ ਕਢਾਏ, ਹਨਾ? ਕਿਉਂਕਿ ਮੈਨੂੰ ਇਹਨਾਂ ਦੀ ਹਿਸਟਰੀ ਪਤਾ ਹੈ, ਕਿੱਦਾਂ ਦੇ ਕਬੂਤਰ ਹੈ, ਕੀ ਹਿਸਾਬ ਕਿਤਾਬ ਹੈ। ਤੇ ਹੋਰ ਤਾਂ ਨਹੀਂ ਕੋਈ ਸੈਟਿੰਗ ਕਰਨੀ ਰਹਿੰਦੀ? ਇੱਕ ਮਿੰਟ ਦੇਖਾਂ ਮੈਂ। ਬਸ ਓਕੇ ਰਿਪੋਰਟਾਂ ਬਰੋ, ਹੁਣ ਸੈੱਟ ਹੈ ਕੰਮ ਤੇ ਬਸ ਓਕੇ ਆ। ਤੁਹਾਡੇ ਅੰਦਰ ਪਿਆਰ ਹੋਊਗਾ, ਮੇਰੇ ਅੰਦਰ ਪੀੜਾਂ ਹੀ ਨੇ, ਮਗਰ ਇਹ ਚੱਲੀ ਜਾਂਦਾ। ਮੈਂ ਨਹੀਂ ਕਹਿ ਰਿਹਾ ਬਰੋ, ਮੈਂ ਥੋੜ੍ਹੀ ਲਾਈਨ ਨੂੰ ਬਦਲਿਆ, ਠੀਕ ਹੈ ਜੀ। ਬਸ ਹੁਣ ਤਾਂ ਐਂ ਜੀ ਕਰਦਾ ਫਿਰ ਇਹਨਾਂ ਨੂੰ ਦੇਖ ਲੈਣਾ ਫੜ ਫੜ ਕੇ ਹਨਾ, ਇੰਨੇ ਨਾਲ ਉਹਦੇ ਆਖਰ ਨੂੰ ਟਾਈਮ ਟੱਪ ਜੂਗਾ, ਇੰਨੇ ਨਾਲ ਰਾਤ ਹੋ ਜੂਗੀ। ਮੰਨ ਕੇ ਚੱਲ ਵੀ ਸਾਰੇ ਮੈਂ ਬੱਚੇ ਫੜ ਫੜ ਦੇਖਣ ਲੱਗ ਗਿਆ ਤੇ ਮੈਨੂੰ 2 ਘੰਟੇ ਲੱਗ ਜਾਣਗੇ ਤੇ ਉਹਨੂੰ ਨੀਂਦ ਨੂੰਦ ਆ ਜਦੋਂ ਨੂੰ ਸੌਂ ਜਾਂਗੇ ਹਨਾ। ਚਲੋ ਠੀਕ ਆ, ਵਲੌਗ ਦੀ ਐਂਡਿੰਗ ਕਰਦਾ ਬਸ ਮੈਂ, ਫਿਰ ਤੋਂ ਬਾਅਦ ਹੋਰ ਨਹੀਂ ਮੈਂ ਫੋਨ ਚੱਕਿਆ ਨਾ ਕਰਕੇ। ਸੌਂ ਜਾਓ, ਬਾਏ ਬਾਏ।